ਸਟਾਰਟ। ਮੋਟਰ ਗੱਡੀਆਂ ਦੀ ਆਵਾਜਾਈ ਦੇ ਭੀੜ-ਭੜੱਕੇ ਨੂੰ ਘੱਟ ਕਰਨ ਲਈ ਕਈ ਸੜਕਾਂ, ਓਵਰ-ਬ੍ਰਿਜਾਂ ਅਤੇ ਫਲਾਈ-ਓਵਰਾਂ ਦੇ ਮੌਜੂਦਾ ਬੁਨਿਆਦੀ ਢਾਂਚੇ ਨੂੰ ਬਿਹਤਰ ਬਣਾਉਣ ਲਈ ਵਚਨਬੱਧ ਹੈ। ਡੰਡੀ। ਪੰਦਰਾਂ ਸੌ ਕਰੋੜ ਰੁਪਏ ਦੀ ਬਜਟ ਲਾਗਤ ਨਾਲ ਰਾਜ ਵਿੱਚ ਸਭ ਤੋਂ ਵੱਡਾ ਸੜਕ ਪ੍ਰਾਜੈਕਟ ਪੱਚੀ ਮਈ ਦੋ ਹਜ਼ਾਰ ਸੱਤ ਨੂੰ ਸ਼ੁਰੂ ਕੀਤਾ ਗਿਆ। ਡੰਡੀ। ਇਸ ਪ੍ਰਾਜੈਕਟ ਵਿੱਚ ਤਕਰੀਬਨ ਗਿਆਰਾਂ ਸੌ ਕਿਲੋਮੀਟਰ ਲੰਮੀਆਂ ਯੋਜਨਾ ਸੜਕਾਂ ਨੂੰ ਬਿਹਤਰ ਬਣਾਉਣ, ਪੁਨਰ-ਨਿਰਮਾਣ ਕਰਨ ਅਤੇ ਸਮੇਂ ਸਿਰ ਮੁਰੰਮਤ ਕਰਨ ਦਾ ਕੰਮ ਵੀਹ ਸੌ ਬਾਰਾਂ ਤੱਕ ਅਗਲੇ ਪੰਜ ਸਾਲਾਂ ਤੱਕ ਮੁਕੰਮਲ ਹੋ ਜਾਵੇਗਾ। ਡੰਡੀ। ਰਾਜ ਦੀਆਂ ਸੜਕਾਂ ਉਤਲੀਆਂ ਅਹਿਮ ਲੈਵਲ ਕਰਾਸਿੰਗਜ਼ ਨੂੰ ਰੇਲਵੇ ਓਵਰ-ਬ੍ਰਿਜਾਂ ਅਤੇ ਰੋਡ ਅੰਡਰ ਬ੍ਰਿਜਾਂ ਨਾਲ ਬਦਲਿਆ ਜਾ ਰਿਹਾ ਹੈ। ਡੰਡੀ। ਤਿੰਨ ਰੇਲਵੇ ਓਵਰ-ਬ੍ਰਿਜਾਂ ਦਾ ਨਿਰਮਾਣ ਕਾਰਜ ਮੁਕੰਮਲ ਹੋ ਚੁੱਕਾ ਹੈ। ਡੰਡੀ। ਤੇਈ ਰੇਲਵੇ ਬ੍ਰਿਜਾਂ ਦਾ ਨਿਰਮਾਣ ਕਾਰਜ ਚੱਲ ਰਿਹਾ ਹੈ ਜੋ ਕਿ ਦੋ ਹਜ਼ਾਰ ਅੱਠ ਨੌ ਦੌਰਾਨ ਮੁਕੰਮਲ ਕੀਤੇ ਜਾਣ ਦੀ ਸੰਭਾਵਨਾ ਹੈ। ਡੰਡੀ। ਮੇਰੀ ਸਰਕਾਰ ਗੁਰੂਤਾ ਗੱਦੀ ਦਿਵਸ ਦੇ ਤ੍ਰੈ ਸ਼ਤਾਬਦੀ ਦੇ ਜਸ਼ਨਾਂ ਦੇ ਹਿੱਸੇ ਵਜੋਂ ਕੌਮੀ ਏਕਤਾ ਨੂੰ ਵਧਾਉਣ ਲਈ ਕੌਮੀ ਜੁੜਤਾ ਅਤੇ ਭਾਵਨਾਤਮਿਕ ਸੰਬੰਧ ਦਾ ਇੱਕ ਅਹਿਮ ਰਾਜਮਾਰਗ ਸ੍ਰੀ ਅਨੰਦਪੁਰ ਸਾਹਿਬ ਤੋਂ ਸ੍ਰੀ ਨਾਂਦੇੜ ਸਾਹਿਬ ਮਹਾਰਾਸ਼ਟਰ ਤੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਾਰਗ ਵਿਕਸਤ ਕਰਨ ਲਈ ਗੰਭੀਰ ਯਤਨ ਕਰ ਰਹੀ ਹੈ। ਡੰਡੀ। ਜਨਤਕ ਸ਼ਿਕਾਇਤ ਨਿਵਾਰਨ ਕਮੇਟੀਆਂ ਵਿੱਚ ਸਮਾਜ ਦੇ ਹੋਰ ਵਰਗਾਂ ਜਿਵੇਂ ਕਿ ਮੁਸਲਮਾਨਾਂ, ਈਸਾਈਆਂ, ਨੰਬਰਦਾਰਾਂ, ਭਾਰਤੀ ਕਿਸਾਨ ਯੂਨੀਅਨ, ਬਾਜ਼ੀਗਰਾਂ, ਰਾਏ ਸਿੱਖਾਂ, ਸਾਂਸੀਆਂ। ਸਟਾਰਟ। ਨਵੇਂ ਬਿਜਲੀ ਵਸੀਲਿਆਂ ਤੋਂ ਬਿਜਲੀ ਦੇ ਕਾਰਗਰ ਵਿਕਾਸ ਕੀਤੇ ਜਾਣ ਅਤੇ ਤਕਨੀਕੀ ਨੁਕਸਾਨਾਂ ਨੂੰ ਘੱਟ ਤੋਂ ਘੱਟ ਕਰਨ ਲਈ ਬਿਜਲੀ ਦੇ ਸੰਚਾਰ ਅਤੇ ਵੰਡ ਪ੍ਰਣਾਲੀ ਨੂੰ ਨਵੇਂ ਸਿਰਿਓਂ ਬਣਾਉਣ, ਮਜ਼ਬੂਤ ਕਰਨ ਅਤੇ ਵਿਸਥਾਰ ਕਰਨ ਲਈ ਕਾਰਜ ਪ੍ਰਣਾਲੀ ਨੂੰ ਤਕਰੀਬਨ ਉੱਨੀ ਸੌ ਨੱਬੇ ਕਰੋੜ ਰੁਪਏ ਦੇ ਖਰਚੇ ਨਾਲ ਅਗਲੇ ਤਿੰਨ ਸਾਲਾਂ ਵਿੱਚ ਅਮਲ ਵਿੱਚ ਲਿਆਉਣ ਲਈ ਯੋਜਨਾਬੱਧ ਕੀਤਾ ਗਿਆ ਹੈ। ਡੰਡੀ। ਰਾਜ ਦੇ ਅਠਾਰਾਂ ਸਰਹੱਦੀ ਬਲਾਕਾਂ ਵਿੱਚ ਵਧੀਆ ਅਤੇ ਗੁਣਵੱਤਾ ਵਾਲੀ ਬਿਜਲੀ ਸਪਲਾਈ ਕਰਨ ਲਈ ਪੰਜਾਬ ਦੇ ਸਰਹੱਦੀ ਇਲਾਕੇ ਲਈ ਬਿਜਲੀ ਵਿਕਾਸ ਯੋਜਨਾ ਵਾਸਤੇ ਤਿੰਨ ਸੌ ਬਾਰਾਂ ਕਰੋੜ ਰੁਪਏ ਦੀ ਲਾਗਤ ਨਾਲ ਇੱਕ ਪ੍ਰਾਜੈਕਟ ਤਿਆਰ ਕੀਤਾ ਗਿਆ ਹੈ। ਡੰਡੀ। ਇਸੇ ਤਰ੍ਹਾਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਪਟਿਆਲਾ, ਬਠਿੰਡਾ ਅਤੇ ਐਸ ਏ ਐਸ ਨਗਰ ਨਾਮਕ ਪੰਜਾਬ ਦੇ ਛੇ ਵੱਡੇ ਸ਼ਹਿਰਾਂ ਸਮੇਤ ਸਮੁੱਚੇ ਰਾਜ ਲਈ ਤੇਰਾਂ ਸੌ ਉਨੱਤੀ ਕਰੋੜ ਰੁਪਏ ਦੀ ਬਿਜਲੀ ਵੰਡ ਪ੍ਰਣਾਲੀ ਤਿਆਰ ਕੀਤੀ ਗਈ ਹੈ। ਤੇਰਾਂ ਸੌ ਉਨੱਤੀ ਕਰੋੜ ਰੁਪਏ ਦੀਆਂ ਸਕੀਮਾਂ ਮਨਜ਼ੂਰ ਕੀਤੀਆਂ ਗਈਆਂ ਹਨ, ਜੋ ਕਿ ਅਗਲੇ ਦੋ ਸਾਲਾਂ ਵਿੱਚ ਅਮਲ ਵਿੱਚ ਲਿਆਂਦੀਆਂ ਜਾਣਗੀਆਂ। ਡੰਡੀ। ਇਸੇ ਤਰ੍ਹਾਂ ਪੰਜਾਬ ਰਾਜ ਬਿਜਲੀ ਬੋਰਡ ਪੇਂਡੂ ਖੇਤਰ ਅਤੇ ਛੋਟੇ ਨਗਰਾਂ ਵਿੱਚ ਵੰਡ ਅਤੇ ਸੰਚਾਰ ਪ੍ਰਣਾਲੀਆਂ ਨੂੰ ਬਿਹਤਰ ਬਣਾਉਣ ਅਤੇ ਮਜ਼ਬੂਤ ਕਰਨ ਲਈ ਪ੍ਰਾਜੈਕਟ ਤਿਆਰ ਕਰ ਰਿਹਾ ਹੈ, ਜੋ ਕਿ ਦੋ ਹਜ਼ਾਰ ਅੱਠ ਨੌ ਵਿੱਚ ਹੱਥ ਵਿੱਚ ਲਏ ਜਾਣਗੇ। ਡੰਡੀ। ਛੇ ਸੌ ਪਚਾਨਵੇਂ ਡੇਰਿਆਂ ਢਾਣੀਆਂ ਸਮੇਤ ਸਾਰੇ ਪਿੰਡਾਂ ਨੂੰ ਦੋ ਹਜ਼ਾਰ ਸੱਤ ਤੱਕ ਚੌਵੀ ਘੰਟੇ ਸ਼ਹਿਰੀ ਨਮੂਨੇ ਦੀ ਬਿਜਲੀ ਸਪਲਾਈ ਮੁਹੱਈਆ।